ਨਿਰਾਧਾਰ ਤੇ ਬਿਲਕੁਲ ਬੇਸਲੈਸ, ਬਿਲਕੁਲ ਇਹ ਅਫਵਾਹ ਹੈ। ਜੇ ਫਰਜ਼ ਕਰੋ ਕਿਸੇ ਇਲਾਕੇ 'ਚ 140 ਏਕੜ ਦੇ ਵਿੱਚ ਕੋਈ ਛੋਟੀ ਅਰਬਨ ਅਸਟੇਟ ਬਣਾਉਣੀ ਹੈ, ਤਾਂ ਉਹਦੇ ਚੋਂ 15 ਏਕੜ ਜ਼ਮੀਨ ਦੇ ਮਾਲਕ, 5-5 ਏਕੜ ਦੇ ਤਿੰਨ ਵੀ ਹੋ ਸਕਦੇ ਨੇ, 7.5-7 ਦੇ ਦੋ ਵੀ ਹੋ ਸਕਦੇ ਨੇ, 15 ਦਾ ਇੱਕ ਵੀ ਹੋ ਸਕਦਾ। ਉਹ ਕਹਿੰਦੇ ਨੇ ਕਿ ਅਸੀਂ ਜ਼ਮੀਨ ਨਹੀਂ ਦੇਣੀ ਜੀ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ ਜਾਂ ਆਪਣੀ ਜ਼ਮੀਨ ਦੀ ਲਿਮਿਟ ਨਹੀਂ ਕਰਾ ਸਕਦੇ ਜਾਂ ਉਹਨਾਂ ਦੀ ਰਜਿਸਟਰੀ ਰੁਕ ਜਾਊਗੀ। ਬਿਲਕੁਲ ਫ੍ਰੀ ਜ਼ਮੀਨ ਆ, ਉਹ ਖੇਤੀ ਕਰ ਸਕਦੇ ਨੇ ਉਹ। ਤਾਂ ਸਰਕਾਰ 125 ਏਕੜ ਤੇ ਬਣਾ ਦਊ, 15 ਘਟਾ ਲਾਂਗੇ ਵਿੱਚੋਂ। ਜਿਸ ਦਿਨ ਉਹਨਾਂ ਦਾ ਮਨ ਕਰੂਗਾ, ਸਾਲ ਬਾਅਦ, 1.5 ਸਾਲ ਬਾਅਦ, 2 ਸਾਲ ਬਾਅਦ, ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਹੈ ਜਾਂ ਵਧੀਆ ਹਾਈਟ ਹੈ ਹੁਣ ਰੇਟ ਦੀ, ਉਹ ਉਸ ਦਿਨ ਦੇ ਸਕਦੇ ਨੇ। ਇਹ 'ਚ ਕੋਈ ਨੋਟੀਫਿਕੇਸ਼ਨ ਦਾ ਮਤਲਬ ਰਜਿਸਟਰੀ ਤੇ ਰੋਕ ਨਹੀਂ ਹੈਗਾ। ਇਹ ਐਕੁਜੀਸ਼ਨ 'ਚ ਹੁੰਦਾ ਹੈ। ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ, ਉਦੋਂ ਰਜਿਸਟਰੀਆਂ ਤੇ ਰੋਕ ਲੱਗਦੀ ਹੈ। ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ, ਇੱਕ ਵੀ ਏਕੜ, ਇੱਕ ਵੀ ਕਨਾਲ। ਦੂਸਰਾ, ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ, ਫਰਜ਼ ਕਰੋ ਜ਼ਮੀਨ ਕਿਸੇ ਨੇ ਦੇਤੀ, ਨੋਟੀਫਿਕੇਸ਼ਨ ਜਾਰੀ ਹੋ ਗਿਆ, ਸਾਨੂੰ ਜੋ ਸੁਜੈਸ਼ਨ ਮਿਲੀ, ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ, ਪਰਸਨਲੀ ਵੀ ਸਾਨੂੰ ਜਿਹੜੀ ਸਵਾਲ ਆਏ, ਉਹਦੇ 'ਚ ਇੱਕ ਸਵਾਲ ਸੀਗਾ ਕਿ ਜਿੰਨਾ ਚਿਰ ਸਰਕਾਰ ਡਿਵੈਲਪ ਨਹੀਂ ਕਰੂਗੀ, ਓਨਾ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ? ਓਨਾ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ 50,000 ਰੁਪਇਆ ਪਰ ਏਕੜ ਅਸੀਂ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ। ਨੋਟੀਫਿਕੇਸ਼ਨ ਦਾ ਠੇਕਾ ਕਹਿ ਲਓ, ਖੇਤੀ ਪਲੱਸ 50,000 ਰੁਪਈਆ। ਆਪਣੀ ਖੇਤੀ ਚੋਂ ਵੀ ਕਮਾ ਸਕਦਾ ਉਹ, ਨਾਲ ਨਾਲ 50,000 ਰੁਪਇਆ ਪਰ ਏਕੜ ਉਹਨੂੰ ਠੇਕਾ ਵੀ ਮਿਲੂਗਾ। ਫਰਜ਼ ਕਰ ਲਓ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਜੈਸ਼ਨ ਲੈਣ ਚ ਸਰਕਾਰ ਨੂੰ 1 ਸਾਲ ਲੱਗ ਗਿਆ। ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪੋਜੈਸ਼ਨ ਲੈ ਲਿਆ, ਤਾਂ ਉਹਨੂੰ 1 ਲੱਖ ਰੁਪਇਆ ਮਿਲਣ ਲੱਗ ਜਾਊਗਾ ਉਸ ਏਕੜ ਦਾ। 1 ਲੱਖ ਰੁਪਇਆ ਉਹਨੂੰ ਉਹਦਾ ਮਿਲਣ ਲੱਗ ਜਾਊਗਾ। ਤਾਂ ਫਿਰ ਡਿਵੈਲਪਮੈਂਟ ਤੇ ਟਾਈਮ ਲੱਗ ਰਿਹਾ, ਫਰਜ਼ ਕਰ ਲਓ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ, ਤਾਂ ਉਹਨੂੰ ਹਰ ਸਾਲ 10% ਦਾ ਵਾਧਾ ਹੋਊਗਾ ਜੀ ਉਹ 'ਚ। ਅਗਲੇ ਸਾਲ ਉਹਨੂੰ 1,10,000 ਮਿਲੂਗਾ। ਤੇ ਇਹ ਕਲੀਅਰ ਕੀਤਾ ਹੋਇਆ ਪਾਲਿਸੀ ਦੇ ਵਿੱਚ। ਇਹ ਅੱਜ ਜਿਹੜਾ ਫੈਸਲਾ, ਬੜਾ ਵੱਡਾ ਫੈਸਲਾ ਹੋਇਆ ਜੀ। ਫਿਰ 1 ਏਕੜ ਨਹੀਂ ਹੈਗਾ, 800, ਕਿਸੇ ਕੋਲ 600 ਕਨਾਲ ਹੈ, ਕਿਸੇ ਕੋਲ 200 ਕਨਾਲ ਹੈ, ਫਿਰ ਉਹਨੂੰ ਕਮਰਸ਼ੀਅਲ, ਜਿਵੇਂ ਇੱਕ ਕਨਾਲ ਦੇ ਪਿੱਛੇ 1000 ਗਜ਼ ਕਮਰਸ਼ੀਅਲ ਹੈ, 200 ਗਜ਼, 1 ਏਕੜ ਪਿੱਛੇ 1000 ਗਜ਼ ਕਮਰਸ਼ੀਅਲ ਰੈਜ਼ੀਡੈਂਸ਼ੀਅਲ ਹੈ ਤੇ 200 ਗਜ਼ ਕਮਰਸ਼ੀਅਲ। ਕਈਆਂ ਕੋਲੇ 1 ਏਕੜ ਨਹੀਂ ਹੈਗਾ, ਤਾਂ ਉਹਦੇ ਵਾਸਤੇ ਫਿਰ ਤੁਸੀਂ ਪੜ੍ਹ, ਮਾਈਕ ਲੈ, ਮਾਈਕ ਲੈ, ਕੋਈ ਵੀ ਮਾਈਕ, ਇੱਧਰ ਆ ਜਾਓ।
ਨਹੀਂ, ਨਹੀਂ ਜੀ, ਪੜ੍ਹ ਦਿਓ।
ਕਨਾਲ ਵਾਈਜ਼ ਪੜ੍ਹ ਦਿਓ।
ਹਾਂ, 8 ਕਨਾਲ।
ਜੇ ਕਿਸੇ ਕੋਲ 1 ਏਕੜ ਹੈ ਜੀ, ਉਹਦੇ ਕੋਲ 1000 ਗਜ ਪਲੱਸ 200 ਗਜ ਦਾ ਐਸਸੀਓ। ਜੇ ਲਾਸਟ 1 ਕਨਾਲ ਹੈ ਜੀ ਕਿਸੇ ਕੋਲ, ਉਹਦੇ ਕੋਲ 25 ਗਜ ਦਾ ਉਹਨੂੰ ਬੂਥ ਮਿਲੂਗਾ ਤੇ 125 ਗਜ ਦਾ ਪਲਾਟ। ਜੇਕਰ ਉਹ ਪਲਾਟ, ਬੂਥ ਨਹੀਂ ਲੈਣਾ, ਪਲਾਟ ਨਹੀਂ ਲੈਣਾ ਚਾਹੂਗਾ ਤੇ ਬੂਥ ਨਹੀਂ ਲੈਣਾ ਚਾਹੂਗਾ ਤੇ ਉਹਨੂੰ ਤਿੰਨ ਗੁਣਾ ਜਿਹੜਾ ਉਹ ਪਲਾਟ 'ਚ ਵਾਧਾ ਹੋ ਜਾਏਗਾ ਜੀ। ਇਸੇ ਹਿਸਾਬ ਨਾਲ ਜੇ 7 ਕਨਾਲ ਹੈ ਜੀ, ਉਹਦੇ 'ਚ ਵੀ 500 ਗਜ ਦਾ ਪਲਾਟ ਤੇ ਨਾਲ ਉਹਦੇ ਇੱਕ ਸ਼ੌਪ ਹੈ 50 ਗਜ ਦੀ, 75 ਗਜ ਦੀ।
ਇਹ ਬੜਾ ਕਲੀਅਰ ਹੈ ਜੀ ਕਿ ਅਗਰ ਜੇਕਰ ਜੋ ਹੈ 8 ਕਨਾਲ ਹੈ तो 8 ਕਨਾਲ ਹੈ तो ਜੋ ਹੈ ਉਹਨੂੰ 200 ਗਜ ਦਾ ਇੱਕ ਐਸਸੀਓ ਮਿਲੇਗਾ। ਜੇਕਰ 7 ਕਨਾਲ ਹੈ तो 100 ਗਜ ਦਾ ਇੱਕ ਐਸਸੀਓ, FAR ਉਹਦਾ 3 ਹੋਏਗਾ ਔਰ ਉਹਨੂੰ ਇੱਕ ਜੋ ਹੈ ਸ਼ੌਪ ਮਿਲੇਗਾ 75 ਗਜ ਦਾ ਔਰ ਉਹਦਾ FAR ਹੋਏਗਾ 2। ਫਿਰ ਜੋ ਹੈ ਇਹ ਅਗਰ 6 ਕਨਾਲ ਹੈ तो ਉਹਨੂੰ ਮਿਲੇਗਾ 100 ਗਜ ਦਾ ਇੱਕ ਐਸਸੀਓ ਔਰ ਜੋ ਹੈ ਬੂਥ ਮੇਂ ਇੱਕ ਸ਼ੌਪ ਮਿਲੇਗਾ ਜੋ ਹੈ ਉਹ 50 ਗਜ ਦਾ। ਜੇਕਰ 5 ਹੈ, ਮਿਲੇਗਾ 100 ਗਜ ਦਾ ਐਸਸੀਓ ਔਰ ਇੱਕ ਜੋ ਹੈ ਮਿਲੇਗਾ ਬੂਥ 25 ਗਜ ਦਾ। ਜੇਕਰ 4 ਕਨਾਲ ਹੈ तो ਉਹਨੂੰ ਕੇਵਲ ਜੋ ਹੈ ਇੱਕ 100 ਗਜ ਦਾ ਐਸਸੀਓ ਮਿਲੇਗਾ। ਜੇਕਰ 3 ਕਨਾਲ ਹੈ तो ਇੱਕ ਮਿਲੇਗਾ 75 ਗਜ ਦਾ ਸ਼ੌਪ ਔਰ ਇੱਕ 2 ਕਨਾਲ ਹੈ तो ਉਹਨੂੰ ਮਿਲੇਗਾ ਜੋ ਹੈ 50 ਗਜ ਦਾ ਸ਼ੌਪ ਔਰ ਇੱਕ ਅਗਰ ਇੱਕੋ ਕਨਾਲ ਹੈ तो ਇੱਕ ਮਿਲੇਗਾ ਇਹ ਇੱਕ 50 ਗਜ ਦਾ ਬੂਥ। ਇਹ ਅਪਾਰਟ ਫਰੋਮ ਜੋ ਹੈ ਰੈਜ਼ੀਡੈਂਸ਼ੀਅਲ ਏਰੀਆ ਉਹ ਮਿਲੇਗਾ ਹੀ ਮਿਲੇਗਾ। ਔਰ ਰੈਜ਼ੀਡੈਂਸ਼ੀਅਲ ਏਰੀਆ ਦਾ ਫਾਰਮੂਲਾ ਵੀ ਉਸੇ ਤਰ੍ਹਾਂ ਪ੍ਰੋ ਰੇਟਾ ਹੋ ਜਾਏਗਾ ਕਿ ਜੋ ਹੈ 8 ਕਨਾਲ ਦਾ 1000 ਗਜ, ਉਸੇ ਤਰ੍ਹਾਂ ਜੋ ਹੈ ਘਟਦਾ ਜਾਏਗਾ ਜੀ।
ਤੇ ਇੱਕ
ਅਮੈਂਡਮੈਂਟ।
ਹਾਂਜੀ, ਅਮੈਂਡਮੈਂਟ। ਇੱਕ ਇਹਦੇ ਵਿੱਚ ਹੋਰ ਵਾਧਾ ਕੀਤਾ ਗਿਆ। ਕਈ ਬੰਦੇ ਕਹਿੰਦੇ ਕਿ ਹੈਗੀ ਹੈ, ਅਸੀਂ ਉਹਦੇ ਬਦਲੇ ਜਿਹੜਾ 1000 ਗਜ਼ ਸਾਨੂੰ ਰੈਜ਼ੀਡੈਂਸ਼ੀਅਲ ਮਿਲ ਰਿਹਾ ਉਹ ਤਾਂ ਲੈ ਲਾਂਗੇ, ਪਰ 200 ਗਜ਼ ਦਾ ਕਮਰਸ਼ੀਅਲ ਅਸੀਂ ਨਹੀਂ ਲੈਣਾ ਚਾਹੁੰਦੇ, ਤਾਂ ਅਸੀਂ ਉਹਨੂੰ 3 ਗੁਣਾ ਰੈਜ਼ੀਡੈਂਸ਼ੀਅਲ ਚ ਵਾਧਾ ਕਰ ਦਾਂਗੇ।
ਨਹੀਂ, ਨਹੀਂ, 1600 ਹੋ ਗਿਆ।
1600।
1000 ਗਜ ਰੈਜ਼ੀਡੈਂਸ਼ੀਅਲ।
1000 ਗਜ ਤਾਂ ਰੈਜ਼ੀਡੈਂਸ਼ੀਅਲ ਮਿਲਣਾ ਹੀ ਮਿਲਣਾ, 200 ਗਜ ਉਹ ਨਹੀਂ ਲੈਂਦਾ ਕਮਰਸ਼ੀਅਲ, ਤਾਂ ਉਹਨੂੰ 600 ਗਜ ਰੈਜ਼ੀਡੈਂਸ਼ੀਅਲ ਚ ਕਨਵਰਟ ਕਰ ਦਿੱਤਾ ਜਾਊਗਾ, 1600 ਗਜ ਹੋ ਜਾਊਗਾ। ਇਸੇ ਰੇਸ਼ੋ ਨਾਲ ਜਿਉਂ ਜਿਉਂ ਥੱਲੇ ਆਈ ਜਾਊਗਾ, ਉਹਦਾ ਜਿਹੜਾ ਰੈਜ਼ੀਡੈਂਸ਼ੀਅਲ ਚ ਵਾਧਾ ਹੋ ਜਾਊਗਾ। ਉਹ ਬੰਦੇ ਜਿਹੜੇ ਨਹੀਂ ਲੈਣਾ ਚਾਹੁੰਦੇ ਕਮਰਸ਼ੀਅਲ ਜਿਹੜਾ ਸ਼ਾਪ ਜਾਂ ਐਸਸੀਓ ਜਿਹੜਾ ਨਹੀਂ ਲੈਣਾ ਚਾਹੁੰਦੇ। ਸੋ ਇਹ ਤਿੰਨ ਚਾਰ ਜਿਹੜੀਆਂ
LOI against loan, sir.
ਹੈ ਜੀ।
LOI ਤੇ ਲੋਨ ਵੀ ਲੈ ਸਕਦਾ ਬੈਂਕ।
ਹਾਂ, ਐਲਓਆਈ ਜਦੋਂ ਹੋ ਗਈ ਤਾਂ ਉਹ ਇਹ ਨਹੀਂ ਹੈਗਾ ਕਿ ਉਹ ਲੋਨ ਨਹੀਂ ਲੈ ਸਕਦਾ, ਲੋਨ ਲੈ ਸਕਦਾ ਹੈ। ਜਿੰਨਾ ਵੀ ਉਹਨੂੰ ਅਲੋਟਡ ਹੈ, ਉਹਦੇ ਲੋਨ ਵੀ ਐਲਓਆਈ ਤੇ ਵੀ ਲੋਨ ਮਿਲ ਸਕਦਾ ਹੈ।
LOI ਤੇ ਵੀ ਲੋਨ ਮਿਲ ਜਾਏਗਾ। ਕਾਗਜ਼ ਤੇ ਵੀ ਲੋਨ ਮਿਲ ਜਾਏਗਾ।
ਸੋ ਅਸੀਂ ਕਿਸੇ ਗੱਲੋਂ ਵੀ ਕਿਸਾਨ ਨੂੰ ਘਾਟਾ ਨਹੀਂ ਪਾਉਂਦੇ ਜੀ। ਔਰ ਕਿਸਾਨ ਵੀ ਉਹ ਜਿਹਦੀ ਹੱਕੀ ਜ਼ਮੀਨ ਹੈ, ਜੱਦੀ ਜ਼ਮੀਨ ਹੈ ਉਹ। ਤੇ ਇਸੇ ਕਰਕੇ ਹੀ ਥੋੜਾ ਬਹੁਤ ਜਿਹੜੇ ਤੜਫਦੇ ਨੇ, ਉਹ ਉਹ ਨੇ ਜਿਹੜੇ ਪਹਿਲਾਂ ਇਹ ਚੀਜ਼ਾਂ ਖੁਦ ਇਸ ਗੱਲ ਦਾ ਫਾਇਦਾ ਲੈਂਦੇ ਰਹੇ ਨੇ। ਜਿਹੜਾ ਅਸਲੀ ਕਿਸਾਨ ਸੀਗਾ, ਉਹ ਝਾਕਦਾ ਰਹਿੰਦਾ ਸੀਗਾ, ਯਾਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕੀ ਕਰ ਗਏ। ਸੋ ਇਸੇ ਕਰਕੇ ਸਿਰਫ ਉਹੀ ਕਿਸਾਨ ਜਿਨ੍ਹਾਂ ਕੋਲੇ ਵਿਲਿੰਗ ਨੇ, ਪਹਿਲਾਂ ਤਾਂ ਇੱਛਾ ਹੈ ਉਹਨਾਂ ਦੀ, ਅਸੀਂ ਇਹਦੇ 'ਚ ਹਿੱਸਾ ਲੈਣਾ ਹੈ। ਤੇ ਨੰਬਰ ਦੋ ਤੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਸਾਰੀਆਂ ਸਕੀਮਾਂ ਦੇ ਵਿੱਚ ਹਿੱਸਾ ਲੈਣਾ ਹੈ, ਉਹ ਸਾਰੀਆਂ ਸਕੀਮਾਂ 'ਚ ਹਿੱਸਾ ਲੈ ਸਕਦੇ ਨੇ। ਜਿਹੜੇ ਚਾਹੁੰਦੇ ਨੇ ਅਸੀਂ ਆਹ ਸਕੀਮ ਛੱਡ ਕੇ ਇਹਦੀ ਬਜਾਏ ਸਾਨੂੰ ਇੱਧਰ ਵਧਾ ਦਿਓ, ਉਹ ਵੀ ਵਧਾਇਆ ਜਾ ਸਕਦਾ ਜੀ।
CM ਸਾਹਿਬ, ਕੱਲ ਰਾਜਾ ਵੜਿੰਗ ਇੱਥੇ ਪਹੁੰਚੇ ਪੁੱਡਾ ਕੰਪਲੈਕਸ ਜੀ।
CM ਸਾਹਿਬ, ਜਿਹੜਾ ਕਿਹਾ ਕਿ ਕਿਸਾਨ ਕੋਈ ਆਪਦੀ ਜ਼ਮੀਨ ਨਹੀਂ ਦੇਣੀ ਚਾਹੁੰਦਾ, ਮੰਨ ਲਓ ਉਹਦੀ ਜ਼ਮੀਨ ਵਿਚਾਲੇ ਆ ਗਈ, ਉਹਦੀ 5 ਏਕੜ ਪਈ ਹੈ, ਪਾਸੇ ਸਾਰਾ ਡਿਵੈਲਪ ਹੋ ਗਿਆ, ਪਰ ਉਹ ਵਿਚਕਾਰਲਾ ਕੀ ਉੱਥੇ ਪਰ ਕੀ ਸੰਭਵ ਹੈ ਉਹਦੇ ਤੇ ਰੋਕ ਨਾ ਹੋਏਗੀ?
ਖੇਤੀ ਕਰ ਸਕਦਾ, ਖੇਤੀ ਕਰ ਸਕਦਾ। ਨਹੀਂ, ਕਾਹਦੇ ਵਾਸਤੇ ਰੋਕੂਗੀ? ਬਹੁਤ ਸਾਰੀਆਂ ਕਲੋਨੀਆਂ ਨੇ, ਬਹੁਤ ਸਾਰੀਆਂ ਕਲੋਨੀਆਂ ਨੇ ਜਿੱਥੇ ਖੇਤੀ ਹੁੰਦੀ ਹੈ।
ਇਹ ਪ੍ਰਚਾਰ ਹੋ ਰਿਹਾ ਜੀ, ਇਹ ਇਲਜ਼ਾਮ ਨੇ ਕਿ ਫਿਰ ਉਹ ਵਿਚਕਾਰ ਉਹਨੂੰ ਇੰਨਾ ਕੁ ਜ਼ਿਆਦਾ ਉਹ ਪੀੜਤ ਹੋ, ਪ੍ਰਤਾੜਿਤ ਹੋ ਜਾਏਗਾ ਕਿ ਉਹ ਅਖੀਰ ਨੂੰ ਛੱਡ ਕੇ ਭੱਜੇਗਾ।
ਕਿਵੇਂ ਭੱਜੂਗਾ ਛੱਡ ਕੇ?
ਨਾ ਰਸਤਾ ਮਿਲਣਾ।
ਨਾ, ਰਸਤਾ ਮਿਲੂਗਾ ਜੀ, ਬਕਾਇਦਾ ਰਸਤਾ ਮਿਲੂਗਾ। ਨਾ, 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 ਅਸੀਂ ਉਹਨੂੰ ਰੋਕ ਕੇ ਉਹਨੂੰ ਨਹੀਂ, ਨਹੀਂ, ਸਰਕਾਰੀ ਰਸਤਾ ਤਾਂ ਉਹਨੂੰ ਹੋਊਗਾ ਹੀ ਹੋਊਗਾ ਨਾ। ਮਤਲਬ ਅਸੀਂ ਉਹਨੂੰ ਮਜਬੂਰ ਨਹੀਂ ਕਰਨਾ ਕਿ ਤੂੰ ਵੇਚ, ਇਹ ਵੀ ਗੱਲ ਕਲੀਅਰ ਕਰ ਦਿੰਦੇ ਹਾਂ। ਬਹੁਤ ਸਾਰੀਆਂ ਕਲੋਨੀਆਂ ਅੱਜ ਪੰਜਾਬ ਦੇ ਵਿੱਚ ਹੈਗੀਆਂ ਨੇ ਜਿੱਥੇ ਲੋਕ ਰਹਿੰਦੇ ਵੀ ਨੇ, ਨਾਲ ਦੇ ਨਾਲ ਦੇ ਘਰ 'ਚ ਖੇਤੀ ਹੋਈ, ਨਾਲ ਦੇ ਪਲਾਟ 'ਚ ਖੇਤੀ ਹੁੰਦੀ ਹੈ।
ਰੇਟ ਤਾਂ ਕੈਪ ਕਰ ਰਹੇ ਹੋ ਨਾ ਤੁਸੀਂ?
ਹੈ ਜੀ।
CM ਸਾਹਿਬ, ਰੇਟ ਤਾਂ ਤੁਸੀਂ ਕੈਪ ਕਰ ਰਹੇ ਹੋ। ਮੰਨ ਲਓ ਅੱਜ 4 ਕਰੋੜ ਮਿਲਣਾ ਹੈ, ਅਗਰ ਉਹ 10 ਸਾਲ ਬਾਅਦ ਵੀ ਵੇਚਦਾ ਹੈ ਤਾਂ ਵੀ ਉਹਨੂੰ 4 ਕਰੋੜ ਹੀ ਮਿਲਣਾ ਹੈ। ਇਹ ਸਭ ਤੁਹਾਡੀ ਪਾਲਿਸੀ ਦੇ ਵਿੱਚ ਹੈ?
ਨਹੀਂ, ਜਦੋਂ ਉਹਨੂੰ ਲੱਗਦਾ ਕਿ ਇਹ ਰੇਟ ਵੱਧ ਗਿਆ ਡਿਵੈਲਪ ਹੋ ਕੇ, ਹੁਣ ਡਿਵੈਲਪ ਹੋ ਕੇ ਤਾਂ ਰੇਟ ਵਧੂਗਾ ਉਸ ਇਲਾਕੇ ਦਾ, ਤਾਂ ਉਹਦਾ ਰੇਟ ਵੀ ਵਧੂਗਾ ਉਹਦੀ ਜ਼ਮੀਨ ਦਾ, ਤਾਂ ਉਹਦੇ ਵਿੱਚ।
ਤੁਹਾਡੀ ਪਾਲਿਸੀ 'ਚ ਹੈ ਮਾਰਕੀਟ ਮਿਲੂਗਾ ਜਾਂ ਕੈਪਿੰਗ ਰੇਟ ਮਿਲੂਗਾ ਜੀ?
ਨਹੀਂ, ਇਹ
ਅਸੀਂ ਪੈਸੇ ਤਾਂ ਦੇਣ ਨਹੀਂ, ਪਲਾਟ ਦੇ ਰਹੇ ਉਹਨੂੰ।
ਅਸੀਂ ਇਹਦੇ 'ਚ ਪੈਸਾ ਤਾਂ ਹੈ ਹੀ ਨਹੀਂ ਜੀ ਇਨਵੋਲਵ। ਇਹ 'ਚ ਤਾਂ ਸਰਕਾਰ ਦਾ ਜ਼ਮੀਨ ਬਦਲੇ ਜ਼ਮੀਨ ਲੈ ਰਹੀ ਹੈ, ਠੀਕ ਹੈ। ਜੇ ਜਿਹੜਾ ਸਟੈਂਪ ਡਿਊਟੀ ਹੈ, ਜਿੰਨੀ ਉਹ ਸਟੈਂਪ ਡਿਊਟੀ ਉਧਰੋਂ ਦੇਊਗਾ, ਉਨੀ ਇਧਰੋਂ ਲੈ ਲੂਗਾ ਉਹ।
ਪਰ ਉਹ ਫਿਰ ਆਪ ਤਾਂ ਨਹੀਂ ਸੇਲ ਕਰ ਸਕੇਗਾ ਜੀ, ਸਰਕਾਰ ਨੂੰ ਸਰੈਂਡਰ ਕਰੇਗਾ, ਆਪ ਨਹੀਂ ਵੇਚ ਸਕੇਗਾ।
ਨਹੀਂ।
ਕਿਹਨੂੰ ਵੇਚਣੀ ਹੈ ਜੀ?
ਡਾਇਰੈਕਟ ਜੇ ਮੰਨ ਲਓ ਬਾਅਦ
ਜਦੋਂ ਕਲੋਨੀ ਸਰਕਾਰ ਦੀ ਹੈ ਜੀ।
ਸਰ, ਤੁਸੀਂ ਕਹਿ ਰਹੇ ਹੋ ਕਿਸਾਨ ਵੀ ਕਲੋਨੀ ਬਣਾ ਸਕਦਾ ਹੈ, ਤਾਂ ਤੁਸੀਂ ਕਿਸਾਨਾਂ ਨੂੰ ਤਾਂ ਬਣਾ ਨਹੀਂ ਦੇ ਰਹੇ ਖੁਦ ਤੁਸੀਂ ਕਿਹਾ
ਕਿਸਾਨ 50 ਏਕੜ ਚੋਂ 30 ਏਕੜ ਤਾਂ ਅਸੀਂ ਉਸੇ ਨੂੰ ਦੇ ਨਾ। ਜੇ ਕਿਸੇ ਨੇ 50 ਏਕੜ ਦੇਤੀ, 30 ਏਕੜ ਦੇ ਵਿੱਚ ਵੀ ਅੱਜ ਇੱਕ ਫੈਸਲਾ ਕੀਤਾ ਹੈ, ਜੇ 30 ਏਕੜ ਕੋਈ ਦਿੰਦਾ, ਉਹਨੂੰ ਡਿਵੈਲਪ ਕਰਕੇ ਜਿਹੜੀ ਉਹਦੀ ਜ਼ੋਨਲ ਸੜਕਾਂ ਨੇ, ਉਹ ਵੀ ਸਰਕਾਰ ਬਣਾ ਕੇ ਦੇਊਗੀ, ਉਹਦਾ ਕੋਈ ਖਰਚਾ ਨਹੀਂ ਹੋਊਗਾ।
ਜੇ 50 ਚੋਂ 20 ਦਿੰਦਾ, ਰਹੂਗਾ, 20 ਉਹਦੀ ਰਹੂਗੀ।
30, 30, 30। 30 ਦਿੰਨੇ ਆ ਜੀ ਉਹਨੂੰ ਵੀ ਸਰਕਾਰ ਦੀ।
ਡਿਵੈਲਪ ਕਰਕੇ ਦੇਵਾਂਗੇ।
ਜ਼ਮੀਨ ਤੁਸੀਂ ਲੈ ਰਹੇ ਆ, ਉਹਦੇ ਚ ਖੂਹ ਵੀ ਹੋਵੇਗਾ, ਟੱਪੜੀ ਵੀ ਹੋਵੇਗੀ, ਮੁਸ਼ਤਰਕਾ ਖਾਤਾ ਵੀ ਹੋਵੇਗਾ ਤੇ ਉਹਦੇ ਵਿੱਚ ਖਾਲ ਵੀ ਜਾਂਦੀ ਆ, ਉਹ ਸਾਂਝੇ ਖਾਤੇ 'ਚ ਹੋਵੇਗੀ, ਉਹਦੀ ਅਦਾਇਗੀ ਕਿਵੇਂ ਕੀਤੀ ਜਾਵੇਗੀ?
ਉਹਦੇ ਬਾਰੇ ਸਾਰਾ ਕੁਝ ਡਿਟੇਲ ਚ ਹੋਰ, ਕਿਉਂਕਿ ਹਜੇ ਤਾਂ ਅਮੈਂਡਮੈਂਟ ਆਈ ਹੈ, ਲੋਕਾਂ ਨਾਲ ਫੇਰ ਗੱਲ ਕਰ ਰਹੇ ਹਾਂ।
ਡਰ ਹੈ ਜੀ ਲੋਕਾਂ ਦਾ ਜੀ।
ਨਹੀਂ, ਕੋਈ ਡਰ ਨਹੀਂ, ਕੋਈ ਡਰ ਨਹੀਂ। ਤੁਹਾਡਾ ਡਰ ਹੈ ਜਾਂ ਤੁਹਾਡਾ ਸਵਾਲ ਹੈ ਇਹ, ਠੀਕ ਹੈ ਨਾ? ਹਰਿਆਣਾ ਦੇ ਵਿੱਚ 48,000 ਏਕੜ ਜਿਹੜੀ ਹੈ ਉਹ ਕਲੋਨੀਆਂ ਦੇ ਵਿੱਚ ਹੈ, ਜਦ ਕਿ ਪੰਜਾਬ 'ਚ 25,000 ਏਕੜ ਹੀ ਹੈ। ਜਦ ਕਿ ਪੰਜਾਬ ਦੀ ਜਿਹੜੀ ਪ੍ਰੋਡਕਸ਼ਨ ਹੈ ਉਹਦੀ ਫਸਲਾਂ ਦੀ, ਉਹ ਹਰ ਸਾਲ ਵੱਧ ਰਹੀ ਹੈ। ਅਸੀਂ ਨਹੀਂ ਚਾਹੁੰਦੇ ਕਿ ਮਤਲਬ ਅਸੀਂ ਜਿਹੜੀ ਖੇਤੀ ਵਾਲੀ ਜ਼ਮੀਨ ਉਹਨੂੰ ਘਟਾਈਏ, ਪਰ ਖੇਤੀ ਕਰਦੇ ਕਾਹਦੇ ਵਾਸਤੇ ਆ? ਕਿ ਤਾਂ ਕਿ ਜੀਵਨ ਪੱਧਰ ਤਾਂ ਉੱਚਾ ਹੋਵੇ ਨਾ ਸਾਡਾ ਸਾਰਿਆਂ ਦਾ। ਸੋ ਜੀਵਨ ਪੱਧਰ ਉੱਚਾ ਹੋਵੇ, ਹਰੇਕ ਦਾ ਮਨ ਕਰਦਾ ਮੈਂ ਵਧੀਆ ਪੱਧਰ ਦੇ ਮਕਾਨ ਚ ਰਵਾਂ, ਵਧੀਆ ਮੇਰਾ ਘਰ ਹੋਵੇ, ਵਧੀਆ ਹੋਵੇ। ਸੋ ਅਸੀਂ ਉਹਦੇ 'ਚ ਕੋਈ ਕਮੀ ਨਹੀਂ ਆਉਣ ਦੇਵਾਂਗੇ। ਤੇ ਹਰਿਆਣੇ ਦੇ ਵਿੱਚ ਇੱਕ ਵੀ ਜਿਹੜੀ ਹੈ ਅਨਆਥੋਰਾਈਜ਼ਡ ਕਲੋਨੀ ਨਹੀਂ ਤੇ ਪੰਜਾਬ 'ਚ ਇੱਕ ਵੀ ਆਥੋਰਾਈਜ਼ਡ ਕਲੋਨੀ ਨਹੀਂ, ਉਲਟਾ ਕੰਮ ਹੈ। ਸੋ ਉਹੀ ਉਹੀ ਤੜਫ ਰਹੇ ਨੇ ਜਿਨ੍ਹਾਂ ਦੀਆਂ ਕਲੋਨੀਆਂ ਜਿਹੜੀਆਂ ਨੇ ਉਹ ਇਲੀਗਲ ਨੇ ਜਾਂ ਉਹਨਾਂ ਕੋਲੇ ਪ੍ਰੋਪਰ ਪਰਮਿਸ਼ਨਸ ਨਹੀਂ ਹੈਗੀ।
ਜਿਹੜਾ ਕੱਲ੍ਹ ਆਪਾਂ ਜ਼ਿਕਰ ਕਰ ਰਹੇ ਸੀਗੇ, ਉਹ ਕਹਿ ਰਹੇ ਨੇ ਕਿ ਈਕੋ ਸਿਟੀ ਵਰਗੇ ਪਹਿਲਾਂ ਵੀ ਲੈਂਡ ਪੂਲਿੰਗ 'ਚ ਬਣਾਏ ਗਏ ਸੀਗੇ। ਨਿਊ ਚੰਡੀਗੜ੍ਹ ਵਾਲੇ ਪਾਸੇ ਈਕੋ ਸਿਟੀ ਬਣਾਈ ਗਈ, ਕਹਿੰਦੇ ਹਾਲੇ ਉੱਥੇ ਵੀ ਜਗ੍ਹਾ ਵਾਧੂ ਪਈ ਔਰ ਕਹਿੰਦੇ ਕਿਸ ਬਿਨਾ ਦੇ ਉੱਤੇ ਸਰਕਾਰ ਇਸ ਪਾਲਿਸੀ ਨੂੰ ਲੈ ਕੇ ਆ ਰਹੀ ਹੈ, ਕਿਉਂਕਿ ਕਹਿੰਦੇ ਇਸ ਤੋਂ ਪਹਿਲਾਂ ਸੋਸ਼ਲ
ਤੁਸੀਂ ਇੱਕੋ ਸਿਟੀ 'ਚ ਪਲਾਟ ਲੈ ਕੇ ਦੇ ਦਿਓ ਜੀ ਸਾਨੂੰ।
ਸਭ ਵਿਕ ਚੁੱਕੀ ਹੈ।
ਸਾਰਾ ਵਿਕ ਗਿਆ ਜੀ ਉਹ।
ਸਾਰਾ ਇਕੋ ਸਿਟੀ ਲੈ ਕੇ
ਸੋ ਮਤਲਬ ਇਹ ਤਾਂ ਇਹਨਾਂ ਨੇ ਕੁਛ ਨਾ ਕੁਛ ਬੋਲਣਾ ਹੀ ਹੁੰਦਾ, ਇਹਨਾਂ ਤੇ ਯਕੀਨ ਨਾ ਕਰਿਆ ਕਰੋ।
40 30,000 30,000 ਬੰਦੇ,
ਇਹਨਾਂ ਦੀ ਪਤਾ ਕੀ ਹੈ, ਇਹਨਾਂ ਦੀ ਆਪਣੀ ਜ਼ਮੀਰ ਵਿਕ ਚੁੱਕੀ ਹੈ ਜੀ, ਬਾਕੀ ਸਾਰਾ ਕੁਝ ਕੋਈ ਪ੍ਰੋਬਲਮ ਨਹੀਂ ਹੈ। ਆਪਣੀ ਜ਼ਮੀਰ ਵੀ ਵਿਕ ਚੁੱਕੀ ਹੈ ਇਹਨਾਂ ਦੀ। ਕੁਝ ਵੀ ਬੋਲਣ ਨੂੰ ਤਿਆਰ ਹੋ ਜਾਂਦੇ ਨੇ, ਕੁਝ ਵੀ ਕਹਿ ਦਿੰਦੇ ਨੇ, ਕਿਸੇ ਚੀਜ਼ ਦਾ ਹੀ ਵਿਰੋਧ ਕਰ ਦਿੰਦੇ ਨੇ।
30,000
ਸੋ ਇਹ ਜਿਹੜਾ ਇਹਨਾਂ ਦਾ ਗਲਤਫਹਿਮੀ ਨਾ ਫੈਲਾਉਣ ਕਿਰਪਾ ਕਰਕੇ ਵਿਰੋਧੀ ਪਾਰਟੀਆਂ।
ਇੱਕ ਇਕੋ ਸਿਟੀ 30,000 ਤੋਂ
ਔਰ ਇਹਦੇ ਵਿੱਚ ਸਾਰੇ ਰਾਈਟਸ ਜਿਹੜੇ ਨੇ ਅਸੀਂ ਕਿਸਾਨਾਂ ਕੋਲ ਦਿੱਤੇ ਨੇ। ਉਹ ਜ਼ਮੀਨ ਦੇਣਾ ਚਾਹੁੰਦੇ ਨੇ ਔਰ ਨਹੀਂ ਦੇਣਾ ਚਾਹੁੰਦੇ। ਇੱਧਰ ਉਹ 1000 ਗਜ ਲੈਣਾ ਚਾਹੁੰਦੇ ਨੇ, ਉਹ 200 ਗਜ ਵਾਲਾ ਕਮਰਸ਼ੀਅਲ ਨਹੀਂ ਲੈਣਾ ਚਾਹੁੰਦੇ, ਉਹਦੀ ਥਾਂ ਤੇ 600 ਗਜ ਹੋਰ ਮਿਲ ਜੂਗਾ। ਤੇ ਸਟੈਂਪ ਡਿਊਟੀ ਜਿਹੜੀ ਹੈ ਉਹ ਵੀ ਇਹਦੇ ਚ ਤਾਂ ਹੈ ਹੀ ਨਹੀਂ, ਕਿਉਂਕਿ ਇਹ 'ਚ ਤਾਂ ਪੈਸਾ ਤਾਂ ਇਨਵੋਲਵ ਨਹੀਂ, ਜ਼ਮੀਨ ਦੇ ਬਦਲੇ ਜ਼ਮੀਨ ਮਿਲ ਰਹੀ ਹੈ। ਜਿੰਨੀ ਸਟੈਂਪ ਡਿਊਟੀ ਉਧਰ ਕਲੈਕਟਰੇਟ ਤੇ ਟਰਾਂਸਫਰ ਵੇਲੇ ਹੋਊਗੀ, ਉਨੀ ਉਹ ਇੱਧਰਲੀ ਟਰਾਂਸਫਰ ਵੇਲੇ ਹੋਊਗੀ।
ਗੱਲ ਕਨਵੇਂਸ ਕਰਨ ਦੀ ਆ ਜਾਏਗੀ ਹੁਣ ਤਾਂ ਕਿਸਾਨਾਂ ਨੂੰ ਕਿ ਤੁਸੀਂ ਤਰਕਾ ਫੈਸਲਾ।
ਸਰ, ਹੋ ਰਹੇ ਨੇ, ਬਹੁਤ ਵੱਡੀ ਗਿਣਤੀ 'ਚ ਸਾਡੇ ਕੋਲੇ ਆ ਰਹੇ ਨੇ। ਅਸੀਂ ਸਿਰਫ ਉਹ ਜਿਹੜੀਆਂ ਅਮੈਂਡਮੈਂਟਸ ਕਰ ਰਹੇ ਹਾਂ ਜਿਹੜੀਆਂ ਸਾਨੂੰ ਮਿਲੀਆਂ ਨੇ ਤੇ ਲੋਕਾਂ ਨੇ ਪ੍ਰਪੋਜ਼ ਕੀਤੀਆਂ ਨੇ ਕਿ ਆ ਇਹਦਾ ਫਿਰ ਕੀ ਕਰਾਂਗੇ, ਇਹਦਾ ਕਿਵੇਂ ਕਰਾਂਗੇ, ਉਹਦਾ ਅਸੀਂ ਜਵਾਬ ਦੇਣ ਆਏ।
ਲੋਕਾਂ ਨੇ ਪ੍ਰਪੋਜ਼
ਇੱਕ ਸਰ ਕਲੀਅਰ ਕਰ ਦਿਓ, ਜਿਹੜਾ ਇੰਡਸਟਰੀਅਲ ਪਲੋਟ ਨਹੀਂ ਚਾਹੁੰਦਾ ਉਸ ਨੂੰ ਫਿਰ ਦੂਜਾ
ਉਹ 600 ਗਜ, ਜੇ ਉਹ 200 ਗਜ ਦਾ ਨਹੀਂ ਚਾਹੁੰਦਾ ਤਾਂ ਉਹਨੂੰ 3 ਗੁਣਾ ਵੱਧ ਰੈਜ਼ੀਡੈਂਸ਼ੀਅਲ ਚ ਤਬਦੀਲ ਕਰ ਦਿੱਤਾ ਜਾਊਗਾ।
600 ਗਜ, 600।
600 ਦੇ ਮੁਤਾਬਕ
CM ਸਾਹਿਬ, 40,000 ਏਕੜ ਅਗਰ ਪੰਜਾਬ ਦੇ ਵਿੱਚੋਂ ਖੇਤੀਬਾੜੀ ਖਤਮ ਹੋ
30,000 ਏਕੜ ਪਹਿਲਾਂ ਇਲੀਗਲ ਕਲੋਨੀ ਹੈ ਜੀ।
30,000 ਪਹਿਲਾਂ ਹੀ ਇਲੀਗਲ ਕਲੋਨੀਆਂ ਨੇ ਜੀ, ਉਹਦੇ ਨਾਲ ਪਿਆ ਜੀ ਫਰਕ ਕੋਈ? ਕੁਛ ਨਹੀਂ, ਕੁਛ ਨਹੀਂ ਹੁੰਦਾ ਜੀ। ਇਲੀਗਲ ਕਲੋਨੀਆਂ ਵਾਲੇ ਜਿਹੜੇ ਨੇ ਉਹਨਾਂ ਉਹ ਸਾਰਾ ਕੁਝ ਛੱਡ ਕੇ ਭੱਜ ਜਾਂਦੇ ਨੇ, ਲੋਕਾਂ ਦਾ ਪੈਸਾ ਜਿਹੜਾ ਸਟਕ ਹੋ ਜਾਂਦਾ ਤੇ ਉਹ ਲੀਡਰਾਂ।